ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੋ, ਸਵੇਰ ਦੇ ਸਮੇਂ ਦਾ ਮੌਸਮ, ਸੁਨਹਿਰੀ ਧੁੱਪ ਲੱਗ ਰਹੀ ਹੈ ਅੱਜ। ਸਵੇਰ ਸਵੇਰ ਸੁਨਹਿਰੀ ਹੀ ਲੱਗਦੀ ਹੈ ਤੇ ਸੁਨਹਿਰੀ ਧੁੱਪ ਦੇ ਵਿੱਚ ਤੋਤੇ ਆਏ ਹੋਏ ਹੈ। ਇਹ ਤੋਤੇ ਜਿਹੜੇ ਇਹ ਨਵੇਂ ਰੈਣ ਬਸੇਰੇ ਦੀ ਭਾਲ ਵਿੱਚ ਹੈ ਤੇ ਇਹਨਾਂ ਨੂੰ ਸ਼ਾਇਦ ਇਹ ਜਿਹੜਾ ਆਲ੍ਹਣਾ ਹੈ ਇੱਥੇ ਟੰਗਿਆ ਆਪਾਂ, ਇਹ ਚੰਗਾ ਲੱਗਿਆ ਤੇ ਇੱਥੇ ਬੈਠੇ ਸਲਾਹ ਕਰ ਰਹੇ ਹੈ ਕਿ ਇਹ ਘਰ ਕਿਵੇਂ ਰਹੂਗਾ। ਆਹ ਦੇਖੋ ਤੁਸੀਂ, ਦੋ ਤੋਤੇ ਇਸ ਆਲ੍ਹਣੇ ਦਾ ਮੁਆਇਨਾ ਕਰ ਰਹੇ ਹੈ, ਦੇਖ ਰਹੇ ਆ, ਤੇ ਜਿਹੜਾ ਤੀਜਾ ਤੋਤਾ ਉਹਨਾਂ ਦਾ ਸਾਥੀ, ਉਹ ਉੱਪਰ ਤਾਰ ਤੇ ਬੈਠਾ ਹੋਇਆ। ਪੰਛੀ ਬੜੀ ਸੋਚ ਵਿਚਾਰ ਕਰਨ ਦੇ ਬਾਅਦ ਆਲ੍ਹਣਾ ਚੁਣਦੇ ਹੈ, ਥਾਂ ਚੁਣਦੇ ਹੈ ਕਿ ਕਿੱਥੇ ਆਲ੍ਹਣਾ ਬਣਾਇਆ ਜਾਵੇ ਜਿਹੜਾ ਸੇਫ ਵੀ ਹੋਵੇ, ਸੁਰੱਖਿਅਤ ਹੋਵੇ। ਉਹ ਦੇਖੋ ਗਟਾਰ, ਉਹ ਚਲੀ ਗਈ ਹੈ, ਇਹ ਤਿਨਕੇ ਲੈ ਕੇ ਆ ਰਹੀ ਹੈ। ਇਹਨੇ ਵੀ ਜਿਹੜਾ ਹੈਗਾ ਇਹ ਆਲ੍ਹਣਾ ਚੁਣਿਆ ਹੋਇਆ। ਤੇ ਉਹ ਉੱਪਰ ਤੁਸੀਂ ਦੇਖ ਸਕਦੇ ਹੋ ਤੋਤੇ, ਇਹਨਾਂ ਤੋਤਿਆਂ ਨੇ ਬੱਚੇ ਕੱਢੇ ਹੋਏ ਆ ਇਸ ਆਲ੍ਹਣੇ ਦੇ ਵਿੱਚ। ਅਸਲ ਵਿੱਚ ਇੱਕ ਆਹ ਦੇਖੋ ਆਲ੍ਹਣਾ, ਇਹ ਆਲ੍ਹਣੇ ਨਹੀਂ ਅਸੀਂ ਕਹਿ ਸਕਦੇ, ਇਹ ਸਪੇਸ ਹੈ। ਅਸੀਂ ਥਾਂ ਪ੍ਰੋਵਾਈਡ ਕੀਤੀ ਹੈ ਪੰਛੀਆਂ ਨੂੰ ਤਾਂ ਕਿ ਉਹ ਰਹਿ ਸਕਣ, ਕਿਉਂਕਿ ਹੁਣ ਅਸੀਂ ਕੋਠੀਆਂ ਬਣਾ ਲਈਆਂ ਅਤੇ ਕੋਠੀਆਂ ਦੇ ਵਿੱਚ ਜਗ੍ਹਾ ਨਹੀਂ ਹੈਗੀ, ਕੋਈ ਸੁਰਾਖ ਨਹੀਂ ਹੈਗੇ ਜਿੱਥੇ ਆਲ੍ਹਣੇ ਬਣਾ ਸਕਣ। ਉਹ ਦੇਖੋ ਗਟਾਰ ਫੇਰ ਚਲੀ ਗਈ ਹੈ, ਉਹ ਫਿਰ ਆ ਲੈ ਕੇ ਆਈ ਹੈ ਕੁਛ, ਇਹ ਤਿਣਕੇ ਲੈ ਕੇ ਆਉਂਦੀ ਹੈ ਅਤੇ ਆਲ੍ਹਣਾ ਬਣਾ ਰਹੀ ਹੈ। ਇਹਦੇ ਵਿੱਚ ਪਹਿਲਾਂ ਇਹਦੇ 'ਚ ਛੋਟੇ ਉੱਲੂ ਜਿਹੜੇ ਸੀ, ਉਹਨਾਂ ਨੇ ਆਲ੍ਹਣਾ ਬਣਾਇਆ ਸੀ ਆਪਣਾ, ਉਹਨੇ ਬੱਚੇ ਕੱਢੇ ਸੀ ਦੋ ਤਿੰਨ ਵਾਰ, ਅਤੇ ਹੁਣ ਇਹ ਗਟਾਰ ਨੇ ਚੁਣ ਲਿਆ। ਤਾਂ ਕੁਛ ਲੋਕ ਕਹਿ ਦਿੰਦੇ ਆ ਕਿ ਜਿਹੜੇ ਅਸੀਂ ਇਹ ਆਲ੍ਹਣੇ ਲਾਏ ਆ, ਇਹਦੇ ਨਾਲ ਅਸੀਂ ਪੰਛੀਆਂ ਨੂੰ ਗਲਤ ਕਰ ਰਹੇ ਹਾਂ, ਆਲਸੀ ਬਣਾ ਰਹੇ ਹਾਂ। ਨਹੀਂ, ਇਹਦੇ ਨਾਲ ਪੰਛੀ ਆਲਸੀ ਨਹੀਂ ਹੁੰਦੇ, ਕਿਉਂਕਿ ਜਿਹੜਾ ਉਹਨੇ ਆਲ੍ਹਣਾ ਬਣਾਉਣਾ ਹੈ, ਰੱਬ ਨੇ ਟੈਕਨੀਕ ਦਿੱਤੀ ਹੈ ਉਹਨਾਂ ਨੂੰ ਆਲ੍ਹਣਾ ਬਣਾਉਣ ਦੀ, ਉਹ ਆਪਣੇ ਹਿਸਾਬ ਨਾਲ ਹੀ ਬਣਾਉਣਗੇ। ਬਸ ਇਹ ਤਾਂ ਇੱਕ ਥਾਂ ਹੈ ਉਹਨਾਂ ਵਾਸਤੇ। ਆਹ ਦੇਖੋ ਤੋਤੇ ਬੈਠੇ ਹੋਏ ਆ ਅਜੇ ਵੀ, ਇੱਕ ਉਹਨਾਂ ਦਾ ਸਾਥੀ ਹੈ ਉੱਪਰ। ਇਹ ਦੋਨੋਂ ਜਿਹੜਾ ਤੋਤਿਆਂ ਦਾ ਜੋੜਾ ਹੈ, ਇਹ ਆਲ੍ਹਣੇ ਨੂੰ ਸਿਲੈਕਟ ਕਰ ਰਹੇ ਹੈ ਤੇ ਇੱਕ ਉਹ ਉੱਪਰ ਬੈਠਾ ਹੋਇਆ, ਤੁਸੀਂ ਦੇਖ ਸਕਦੇ ਹੋ। ਉਹ ਦੇਖੋ ਤਿੰਨ ਚਾਰ ਤੋਤੇ, ਪੰਜ ਛੇ ਹੈ, ਇਹ ਆ ਗਏ ਹੈ। ਇਹਨਾਂ ਨੂੰ ਇਹ ਆਲ੍ਹਣਾ ਪਸੰਦ ਹੈ। ਕਿੰਨੇ ਇਸ ਆਲ੍ਹਣੇ 'ਚੋਂ ਬੱਚੇ ਕੱਢਣੇ ਆਪਣੇ, ਕਿਉਂਕਿ ਤੋਤਾ ਬਹੁਤ ਹੀ ਦਿਮਾਗੀ ਪੰਛੀ ਹੈ, ਦਿਮਾਗ ਬੜਾ ਤੇਜ਼ ਹੁੰਦਾ ਅਤੇ ਬੜਾ ਸੋਚ ਵਿਚਾਰ ਕੇ ਫੈਸਲਾ ਲੈਂਦੇ ਆ ਇਹ।
ਉਹ ਦੇਖੋ, ਇੱਕ ਤੋਤਾ ਸਾਹਮਣੇ ਆ ਕੇ ਬੈਠ ਗਿਆ। ਇਹ ਜਿਹੜੇ ਆਲ੍ਹਣੇ ਸਾਰੇ ਟੰਗੇ ਸੀ, ਇਹਨਾਂ ਚੋਂ ਚਾਰ ਆਲ੍ਹਣੇ ਜਿਹੜੇ ਉਹ ਤੋਤਿਆਂ ਦੇ ਕਬਜ਼ੇ ਵਿੱਚ ਹੈ। ਇਹ ਫਾਈਕਸ ਹੈ, ਇਹਨੂੰ ਅਸੀਂ ਉੱਪਰੋਂ ਕੱਟਤਾ ਸੀ ਕਿਉਂਕਿ ਬਹੁਤ ਉੱਚਾ ਹੋ ਗਿਆ ਸੀਗਾ ਤੇ ਹੁਣ ਇਹਦੇ ਵਿੱਚ ਘੁੱਗੀ ਨੇ ਆਲ੍ਹਣਾ ਪਾਇਆ ਹੋਇਆ। ਇਹ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੀ ਹਾਂ, ਜੇਕਰ ਤੁਹਾਨੂੰ ਦਿਖਾਈ ਦੇਵੇ। ਉਹ ਦੇਖੋ, ਉੱਡ ਗਈ ਹੈ ਤੇ ਇਹ ਥੱਲੇ ਕਰਕੇ ਇਹਨੇ ਆਲ੍ਹਣਾ ਬਣਾਇਆ ਰੁੱਖ ਦੇ ਮੁੱਢ ਦੇ ਵਿੱਚ, ਬਿਲਕੁਲ ਬਿਲਕੁਲ ਸੇਫ ਤੇ ਸੁਰੱਖਿਅਤ ਥਾਂ 'ਤੇ ਇਹਨੇ ਆਲ੍ਹਣਾ ਬਣਾਇਆ ਹੋਇਆ ਹੈ। ਕਿੰਨਾ ਸੋਹਣਾ ਰੁੱਖ ਲੱਗਦਾ ਦੇਖੋ ਤੁਸੀਂ। ਤੇ ਆ ਪੀਸਫੁਲ ਪੰਛੀ ਜਿਹਨੂੰ ਅਸੀਂ ਕਹਿੰਦੇ ਘੁੱਗੀ, ਸ਼ਾਂਤੀ ਦੀ ਪ੍ਰਤੀਕ, ਪਰ ਜਦੋਂ ਕਿਤੇ ਹੋਣ ਦਾ ਮਸਲਾ ਹੁੰਦਾ ਤਾਂ ਉਦੋਂ ਇਹ ਵੀ ਲੜਾਈ ਕਰਦੀ ਹੈ। ਦੋ ਘੁੱਗੀਆਂ, ਨਰ ਘੁੱਗੀਆਂ ਇਹ ਆਪਸ ਵਿੱਚ ਲੜਾਈ ਕਰ ਰਹੀਆਂ। ਇਹਨਾਂ ਵਿੱਚੋਂ ਜਿਹੜੀ ਤਾਕਤਵਰ ਹੋਊਗੀ ਉਹ ਇੱਥੇ ਬੈਠੀ ਰਹੂਗੀ, ਬਾਕੀ ਜਿਹੜੀ ਕਮਜ਼ੋਰ ਧਿਰ ਹੈ ਜਾਂ ਜਿਹੜੀ ਹਾਰ ਜੂਗੀ ਉਹ ਚਲੀ ਜਾਊਗੀ। ਤਾਂ ਇਹ ਫੈਸਲਾ ਕੁਨ ਲੜਾਈ ਹੁੰਦੀ ਹੈ ਇਹਨਾਂ ਦੀ, ਇਹਦੇ ਵਿੱਚ ਫੈਸਲਾ ਹੋਣਾ ਹੀ ਹੁੰਦਾ, ਇੱਕ ਨੇ ਜਿੱਤਣਾ ਹੁੰਦਾ, ਇੱਕ ਨੇ ਹਾਰਨਾ ਹੁੰਦਾ। ਇਹ ਕਾਫੀ ਸਮਾਂ ਪਹਿਲਾਂ ਦੀਆਂ ਲੜ ਰਹੀਆਂ ਸੀਗੀਆਂ, ਕਾਫੀ ਲੰਮੀ ਲੜਾਈ ਚੱਲਦੀ ਹੈ ਇਹਨਾਂ ਦੀ। ਦੇਖੋ ਤੁਸੀਂ, ਮੋਢੇ ਨਾਲ ਮੋਢਾ ਮਾਰ ਕੇ ਲੜਦੀਆਂ, ਫੰਘਾਂ ਨਾਲ, ਆਪਣਾ ਖੰਭਾਂ ਨਾਲ। ਤੇ ਇੱਕ ਜਿਹੜੀ ਘੁੱਗੀ ਆ ਉਹ ਹਾਰ ਗਈ, ਉੱਡ ਗਈ ਹੈ, ਤੇ ਇੱਕ ਜਿਹੜੀ ਹੈਗੀ ਆ ਉਹ ਜਿਹੜੀ ਜਿੱਤ ਗਈ, ਉਹ ਇੱਥੇ ਬੈਠੀ ਰਹੀ ਆ। ਦੇਖੋ, ਹੁਣ ਉਹ ਨਹੀਂ ਆਉਂਦੀ, ਬਸ ਹੁਣ ਚਲੀ ਗਈ ਹੈ। ਤੇ ਇਹ ਜੇਤੂ ਹੈ। ਤੋਤੇ ਨੂੰ ਸੁਬਾਹ ਸੁਬਾਹ ਪਿਆਸ ਲੱਗ ਗਈ ਹੈ।